ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪਾਂ ਪਹੁੰਚਾਂਗੇ ਇਸ ਸਥਾਨ ਤੇ। ਇਹ ਸਥਾਨ ਗੁਰੂ ਕਾ ਬਾਗ। ਗੁਰੂ ਪਿਆਰੇ, ਇਹ ਸਥਾਨ ਨਵਾਬ ਰਹੀਮ ਬਖਸ਼, ਕਰੀਮ ਬਖਸ਼ ਦੋਵੇਂ ਭਰਾਵਾਂ ਦਾ ਸੁੱਕਿਆ ਹੋਇਆ ਬਗੀਚਾ ਸੀ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਅਸਾਮ ਤੋਂ ਵਾਪਸੀ ਦੇ ਸਮੇਂ ਇਸ ਬਾਗ ਵਿੱਚ ਆਪਣਾ ਡੇਰਾ ਲਾਇਆ। ਗੁਰੂ ਜੀ ਦੇ ਚਰਨ ਪੈਂਦਿਆਂ ਹੀ ਸੁੱਕਿਆ ਹੋਇਆ ਬਾਗ ਨਾ ਗੁਰਮੁਖ ਪਿਆਰਿਓ ਹਰਾ ਭਰਾ ਹੋ ਗਿਆ। ਨਵਾਬ ਨੇ ਇਹ ਬਾਗ ਗੁਰੂ ਜੀ ਨੂੰ ਹੀ ਸਮਰਪਿਤ ਕਰਤਾ। ਗੁਰਮੁਖ ਪਿਆਰਿਓ, ਇਸ ਬਾਗ ਦਾ ਘੇਰਾ ਚਾਰ ਦੀਵਾਰੀ ਵੱਲੋਂ ਗੁਰਮੁਖ ਪਿਆਰੇ ਆਪਣੇ ਵੱਲੋਂ ਕਰਵਾਉਣ ਦਾ ਸੰਕਲਪ ਲਿਆ। ਰਾਜੇ ਨੇ ਇਹ ਸੰਕਲਪ ਲੈ ਲਿਆ ਸੀਗਾ ਕਿ ਗੁਰੂ ਸਾਹਿਬ ਦੇ ਨਾਂ ਤੇ ਹੀ ਇਸ ਬਾਗ ਨੂੰ ਮੈਂ ਹੁਣ ਦੇ ਦਿੱਤਾ। ਇਤਿਹਾਸਕ ਵਾਸਤਾ ਹੈਗਾ ਗੁਰਮੁਖ ਪਿਆਰਿਓ ਇੱਥੇ ਦਾ, ਜੋ ਇੱਥੇ ਨਿਸ਼ਾਨ ਸਾਹਿਬ ਦੇ ਨਾਲ ਥੜਾ ਸਾਹਿਬ ਬਣਿਆ, ਜਿਸ ਉੱਤੇ ਗੁਰੂ ਸਾਹਿਬ ਜੀ ਬੈਠੇ ਸਨ। ਉੱਥੇ ਬੈਠ ਕੇ ਗੁਰੂ ਸਾਹਿਬ ਨੇ ਨਿੰਮ ਦੀ ਦਾਤਨ ਕਰੀ ਤੇ ਉਹ ਨਿੰਮ ਦੀ ਦਾਤਨ ਇਸ ਸਥਾਨ ਤੇ ਗੱਡੀ। ਤਾਂ ਗੁਰੂ ਪਿਆਰਿਓ, ਉੱਥੇ ਹੀ ਇਹ ਨਿੰਮ ਦਾ ਦਰਖਤ ਹੈ। ਤਾਂ ਗੁਰੂ ਪਿਆਰਿਓ, ਜੋ ਗੁਰੂ ਜੀ ਨੇ ਦਾਤਨ ਦਾ ਵੱਡਾ ਹੋਇਆ ਦ- ਦਰਖਤ ਹੈ, ਉੱਥੇ ਗੁਰਮੁਖ ਪਿਆਰੇ ਨਮਸਕਾਰ ਕਰਦੀਆਂ ਨੇ ਸੰਗਤਾਂ। ਤੇ ਨਾਲ ਹੀ ਖੂਹ ਹੈ, ਜਿਸ ਦੇ ਨਾਲ ਜਲ ਦੇ ਨਾਲ ਨਵਾਬ ਜੀ ਦੀ ਪਤਨੀ ਦਾ ਕੋਹੜ ਦੂਰ ਹੋਇਆ ਸੀਗਾ। ਤਾਂ ਗੁਰੂ ਪਿਆਰਿਓ, ਇੱਥੇ ਹੀ ਵਿਸਾਖ ਦੀ ਸਦੀ ਸੱਤਵੀਂ ਵਾਲੇ ਦਿਨ ਬਾਲਾ ਪ੍ਰੀਤਮ ਗੋਬਿੰਦ ਰਾਏ ਜੀ ਦਾ ਆਪਣੇ ਸਤਿਗੁਰੂ ਪਿਤਾ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਲ ਪਹਿਲੀ ਵਾਰ ਸਰੀਰਕ ਤੌਰ ਤੇ ਮਿਲਾਪ ਹੋਇਆ ਸੀਗਾ। ਤਾਂ ਗੁਰਮੁਖ ਪਿਆਰੇ, ਇਸ ਸਥਾਨ ਤੇ ਹਰ ਸਾਲ ਵਿਸਾਖ ਸਦੀ ਸੱਤਵੀਂ ਦੇ ਵਿਸ਼ੇਸ਼ ਮਹੱਤਵ ਹੈ। ਹਰ ਸਾਲ ਇੱਥੇ ਵਿਸ਼ੇਸ਼ ਸਮਾਗਮ ਗੁਰਪੁਰਬ ਮਨਾਇਆ ਜਾਂਦਾ ਹੈਗਾ। ਆਪ ਜੀ ਦਰਸ਼ਨ ਕਰ ਰਹੇ ਹੋ ਇਸ ਪਵਿੱਤਰ ਖੂਹ ਦੇ ਨਾਲ ਹੀ ਇਹ ਜੋ ਸਰੋਵਰ ਬਣਿਆ ਹੈਗਾ, ਇਸ਼ਨਾਨ ਕਰਦੀਆਂ ਨੇਗੀਆਂ ਸੰਗਤਾਂ ਆਪਣੇ। ਗੁਰਮੁਖ ਪਿਆਰਿਓ, ਇਸ ਸਥਾਨ ਤੇ ਮਸਤਕ ਹੋਣ ਲਈ ਪ੍ਰਵੇਸ਼ ਕਰ ਰਹੀਆਂ ਨੇਗੀਆਂ। ਬਹੁਤ ਹੀ ਸੋਹਣਾ ਲੌਜਿਕ ਗੁਰੂ ਸਾਹਿਬਾਨ ਦੀ ਅਪਾਰ ਕਿਰਪਾ ਦਾ ਸਦਕਾ ਇੱਥੇ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰ ਹੈ ਵਾਹਿਗੁਰੂ ਤੇਰਾ ਸ਼ੁਕਰ ਹੈ। ਸ਼ੁਕਰਾਨਾ ਸਾਰੀ ਸੰਗਤ ਦਾ ਹੀ ਸ਼ੁਕਰਾਨਾ ਇਸ ਸਥਾਨ ਤੇ ਆਉਣ ਦਾ, ਪਹੁੰਚਣ ਦਾ। ਧੰਨਵਾਦ ਇੰਸਪੈਕਟਰ ਸਾਹਿਬ ਵੱਲੋਂ ਜੀ।